ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਠੀਕ ਠਾਕ ਹਾਂ ਜੀ, ਵਧੀਆ, ਵਾਹਿਗੁਰੂ ਦੀ ਕਿਰਪਾ ਨਾਲ। ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਠੀਕ ਠਾਕ ਹੋਣਗੇ। ਤੇ 8:45 ਹੋ ਗਏ ਜੀ ਸਵੇਰ ਦੇ, ਕੰਮ ਤਕਰੀਬਨ ਹੋ ਗਏ ਸਾਰੇ। ਦੁੱਧ ਧਰਿਆ ਵਾ ਤੱਤਾ ਤੇ ਰੋਟੀ ਖਾ ਲਈ ਆਪਾਂ ਤੇ ਬਸ ਸਿਰ ਵਾਹ ਕੇ ਹਟੇ ਸੀ ਪਾਠ ਕਰਕੇ ਤੇ ਜਾਂਦੇ ਆਪਾਂ ਦੁਕਾਨ ਬੰਨੀ। ਤੇ ਕੰਮ ਤਕਰੀਬਨ ਤਕਰੀਬਨ ਹੋ ਹੀ ਗਏ ਸਾਰੇ। ਸਹਿਜ ਚਲਾ ਗਿਆ ਸਕੂਲ ਤੇ ਆਪਾਂ ਬਸ 10 ਕੁ 20 ਮਿੰਟ ਹੋ ਗਏ ਇਹਦੇ 'ਤੇ ਲੱਗੇ ਪਏ ਸੀ, ਬਸ ਇਹ ਕੰਪਲੀਟ ਹੋ ਗਈ ਹੈ ਤੇ ਦੂਜੀ ਸ਼ੁਰੂ ਕਰ ਲਾਂਗੇ ਅੱਜ। ਤੇ ਥੋੜ੍ਹਾ ਜਿਹਾ ਰਹਿੰਦਾ ਸੂਟ ਦਾ ਘੇਰਾ, ਉਹ ਵੀ ਕੰਪਲੀਟ ਕਰਦੇ ਹਾਂ, ਦਿਖਾਵਾਂਗੇ ਤੁਹਾਨੂੰ। ਤੇ ਇੱਕ ਤੁਹਾਨੂੰ ਦੱਸਿਆ ਸੀ ਨਾ, ਚੁੰਨੀ ਤੇ ਲੈਸ ਲਾਉਣੀ ਸੀ, ਕੱਲ੍ਹ ਕੰਪਲੀਟ ਕਰਤੀ ਉਹ, ਆਪਣਾ ਕੰਮ ਨਿਬੜ ਗਿਆ। ਥੋੜ੍ਹੇ ਥੋੜ੍ਹੇ ਨਾਲ ਹੈ ਨਾ, ਭਲਾ ਕਿੰਨੇ ਜਲਦੀ ਉੱਠ ਖੜ੍ਹੀਏ, ਫਿਰ ਵੀ 9 ਤਾਂ 10 ਆਰਾਮ ਨਾਲ ਕੰਮਾਂ ਨੂੰ ਵੱਜ ਜਾਂਦੇ ਆ। ਤੇ ਇਹ ਫਿਰ ਹੁਣ ਥੋੜ੍ਹਾ ਜਿਹਾ ਰਾਤ ਨੂੰ ਕੰਮ ਧੰਦਾ ਲੇਟ ਹੋ ਜਾਂਦਾ, ਫਿਰ ਤੜਕੇ ਤਾਂ 4:30 ਵਜੇ ਉੱਠਿਆ ਜਾਂਦਾ। ਕੰਮ ਹੌਲੀ ਹੌਲੀ ਹੋ ਜਾਂਦੇ ਆ ਜੀ, ਚੱਲੀ ਜਾਂਦਾ, ਚੱਲ ਸੋ ਚੱਲ ਹੈ ਨਾ। ਉਹ ਰੱਖ ਕੇ ਆਓ ਯਾਰ, ਨਾਲੇ ਉਹ ਬਾਹਰ ਡਾ ਦਿਓ। ਤੇ ਹੋਰ ਜੀ ਵਧੀਆ, ਸ਼ੁਰੂ ਤੋਂ ਐਂਡ ਤੱਕ ਸਾਰਾ ਬਲੌਗ ਪਲੀਜ਼ ਜ਼ਰੂਰ ਵੇਖਿਆ ਕਰੋ ਹੈ ਨਾ ਜੀ। ਤੇ ਪਸ਼ਮੀਨੇ ਦੇ ਸੂਟ ਆਪਣੇ ਕੋਲੇ ਵਰਕ ਵਾਲੇ ਤਿਆਰ ਹੋ ਕੇ ਆ ਗਏ ਆ ਤੇ ਜੇ ਕਿਸੇ ਭੈਣ ਜੀ ਨੇ ਲੈਣੇ ਹੋਣ ਤਾਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ, ਆਪਾਂ ਸ਼ਾਰਟ ਵੀਡੀਓ ਦਿਖਾਵਾਂਗੇ। ਤੇ ਹੋਰ ਵਧੀਆ ਜੀ, ਠੀਕ ਠਾਕ ਆ, ਵਾਹਿਗੁਰੂ ਦੀ ਕਿਰਪਾ ਨਾਲ ਵਧੀਆ ਕੰਮ ਚੱਲ ਰਿਹਾ, ਦੌੜ ਰਿਹਾ। ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਚਲੋ ਆਪਾਂ ਬਸ ਉਧਰ ਨੂੰ ਚੱਲਦੇ ਹਾਂ ਤੇ ਫਿਰ ਤੁਹਾਨੂੰ ਮਿਲਦੇ ਹਾਂ ਦੁਕਾਨ ਤੇ ਜਾ ਕੇ। ਇਹ ਆਪਾਂ ਲਾਤੀ ਜੀ ਲੈਸ ਚੁੰਨੀ ਤੇ, ਤੇ ਚੁੰਨੀ ਨੂੰ ਦੀਵਾਲੀ ਤੋਂ ਪਹਿਲਾਂ ਦੀ ਡਾਈ ਕਰਾਈ ਪਈ ਆ, ਪਰ ਟਾਈਮ ਹੀ ਨਹੀਂ ਲੱਗਿਆ ਇਹਨੂੰ ਲੈਸ ਲਾਉਣ ਦਾ। ਮੈਚ ਕਰਕੇ ਰੱਖਤੀ ਸੀਗੀ ਕਿੱਦੇ ਦੀ। ਤੇ ਕੰਮ ਹੀ ਇੱਦਾਂ ਹੋ ਜਾਂਦੇ ਆ ਹੈ ਨਾ, ਤੁਹਾਨੂੰ ਪਤਾ ਹੀ ਆ। ਤੇ ਇਹਦੇ ਨਾਲ ਸੂਟ ਹੈ ਜੀ, ਤੁਸੀਂ ਵੇਖਿਆ ਹੀ ਹੈ ਨਾ ਵੀਡੀਓ ਦੇ ਵਿੱਚ, ਇਹ ਆਪਾਂ ਆਪ ਕੱਢਿਆ ਸੂਟ ਸਾਰਾ। ਆਪਾਂ ਇਹਦੇ ਨਾਲ ਦੇ ਸੂਟ ਹੋਰ ਵੀ ਤਿਆਰ ਕਰਾਂਗੇ, ਤੁਹਾਨੂੰ ਦਿਖਾਵਾਂਗੇ ਵੀਡੀਓ 'ਚ। ਇਸ ਤਰ੍ਹਾਂ ਜੀ ਇਹ 'ਤੇ ਐਵੇਂ ਘੇਰੇ 'ਤੇ ਕੰਮ ਹੈ, ਮੈਂ ਤੁਹਾਨੂੰ ਸਾਰਾ ਖੋਲ੍ਹ ਕੇ ਵਿਖਾਉਣੀ ਹੈ। ਅਸੀਂ ਜੀ ਇਸ ਤਰ੍ਹਾਂ 5 ਤੇ 6 ਫੁੱਲ ਪਾਏ ਹੋਏ ਆ ਘੇਰੇ 'ਤੇ ਇਸ ਤਰ੍ਹਾਂ।
ਮੈਂ ਹੀ ਚਲਾਇਆ।
ਤੁਸੀਂ ਹੁਣ ਮੈਨੂੰ ਕਮੈਂਟ ਕਰਕੇ ਦੱਸਿਓ ਵੀ ਸੂਟ ਮੇਰਾ ਇਸੇ ਤਰ੍ਹਾਂ ਇਹਦੇ ਪੌਂਚਿਆਂ ਤੇ ਫੁੱਲ ਹੈਂਡ ਵਰਕ ਹੈ ਜੀ ਇਹ।
ਅਗਲਾ ਵੀ ਗਿਆ।
ਤੇ ਇਸ ਤਰ੍ਹਾਂ ਦੁਪੱਟਾ ਇਹ ਜਮਾਂ ਨਾਲ ਰਲਦਾ। ਆਹ ਦੇਖੋ ਜੀ, ਹੁਣ ਦੱਸਿਓ ਕਮੈਂਟ ਕਰਕੇ ਕਿਸ ਤਰ੍ਹਾਂ। ਬਹੁਤ ਘੱਟ ਪ੍ਰਾਈਜ਼ ਹੈ ਸੂਟ ਦਾ, ਕੋਈ ਬਾਹਲਾ ਮਹਿੰਗਾ ਨਹੀਂ ਹੈਗਾ।
ਘਰੇ ਹੀ ਸੀਗਾ ਯਾਰ, ਇੰਨਾ ਕੁ ਕੰਮ।
ਤੇ ਚਲੋ ਠੀਕ ਹੈ ਜੀ ਫਿਰ।
ਅੱਧਾ ਸਮਾਨ ਤਾਂ ਹੀ ਘਰੇ ਹੀ ਸਾਰਿਆ।
ਤੁਸੀਂ ਵੇਖਿਆ ਹੀ ਸੀ ਜੀ ਹੈ ਨਾ, ਪਿਛਲੀ ਵੀਡੀਓ 'ਚ ਆਪਾਂ ਇਹ ਸੂਟ ਕੱਢੀ ਜਾਂਦੇ ਹਾਂ ਇਸ ਤਰ੍ਹਾਂ। ਇਹ ਆਪਾਂ ਸਾਰਾ ਘੇਰਾ ਕੱਢ ਲਿਆ। ਇਹ ਬਰਬਰੀ ਕਾਟਨ ਦਾ ਕੱਪੜਾ ਹੈਗਾ ਤੇ ਇੰਨਾ ਕੁ ਆਪਾਂ ਕੱਢ ਲਿਆ। ਇਹਦੇ ਉੱਤੇ ਹਲੇ ਬੂਟੀਆਂ ਪਾਉਣੀਆਂ ਹੈਗਾ। ਤੇ ਇਸ ਤਰ੍ਹਾਂ ਇਹ ਇੰਨਾ ਸਾਰਾ ਆਪਾਂ ਕੱਢੀ ਜਾਂਦੇ ਹਾਂ। ਤੇ ਜੇ ਤੁਸੀਂ ਵੀ ਇਸੇ ਤਰ੍ਹਾਂ ਦਾ ਸੂਟ ਕਢਾਉਣਾ ਹੈ ਤਾਂ ਆਪਣੇ ਨੂੰ ਤੁਸੀਂ ਕਨੈਕਟ ਕਰ ਸਕਦੇ ਹੋ। ਹੋਰ ਵੀ ਆਪਾਂ ਦੂਜੇ ਜਿਹੜੇ ਆਮ ਡਿਜ਼ਾਈਨ ਚੱਲੀ ਜਾਂਦੇ ਉਵੇਂ ਦੇ ਵੀ ਕੱਢੇ, ਇਹ ਵੀ ਆਪਣੇ ਕੋਲੇ ਸੂਟ ਕਿਸੇ ਦਾ ਹੀ ਹੈ। ਤੇ ਕੋਈ ਭੈਣ ਕਹਿੰਦੀ ਵੀ ਤੂੰ ਇੱਕ ਹੀ ਡਿਜ਼ਾਈਨ ਦੇ ਸੂਟ ਕੱਢੀ ਜਾਂਦੀ ਹੈ। ਦੇਖੋ ਜੀ ਹੈ ਨਾ, ਸੂਟ ਜਿਹਨੇ ਲੈਣਾ ਹੁੰਦਾ ਅਤੇ ਜਿਹਨੇ ਪਾਉਣਾ ਹੁੰਦਾ, ਉਹਨੂੰ ਐਂ ਹੁੰਦਾ ਵੀ ਅਗਲੇ ਨੂੰ ਜਿਹੜੀ ਚੀਜ਼ ਅਗਲੇ ਨੂੰ ਸੋਹਣੀ ਲੱਗੂਗੀ, ਅਗਲੇ ਨੇ ਤਾਂ ਭੈਣ ਜੀ ਆਪਣੇ ਤੋਂ ਉਹੀ ਕੰਮ ਕਰਾਉਣਾ, ਜਿਹੜਾ ਅਗਲਾ ਆਖੂਗਾ ਆਪਾਂ ਤਾਂ ਉਹੀ ਕੰਮ ਕਰਕੇ ਦੇਣਾ, ਹੈ ਨਾ ਜੀ। ਅਤੇ ਇਹਨਾਂ ਚੀਜ਼ਾਂ ਦੀਆਂ ਲੋਕਾਂ ਨੂੰ ਵਾਹਵਾ ਮਿਰਚਾਂ ਲੱਗਦੀਆਂ ਰਹਿੰਦੀਆਂ, ਪਤਾ ਨਹੀਂ ਕਾਹਤੋਂ। ਹੁਣ ਜਿਵੇਂ ਉਹਨਾਂ ਮੈਨੂੰ ਕਿਸੇ ਨੇ ਆਖਤਾ ਮੈਨੂੰ ਭਾਈ ਇਹੀ ਡਿਜ਼ਾਈਨ ਪਸੰਦ ਆ, ਆਪਾਂ ਇਸੇ ਤਰੀਕੇ ਦਾ ਸੂਟ ਕਢਾਉਣਾ, ਅਤੇ ਆਪਾਂ ਉਸੇ ਦਾ ਹੀ ਕੱਢ ਕੇ ਦੇਵਾਂਗੇ। ਹੁਣ ਆਪਾਂ ਆਪਦੀ ਮਰਜ਼ੀ ਦਾ ਥੋੜ੍ਹੀ ਨਾ ਜੀ ਕਿਸੇ ਨੂੰ ਸੂਟ ਕੱਢ ਕੇ ਦੇ ਸਕਦੇ ਹਾਂ। ਆਪ ਤਾਂ ਜੀ ਕੁਛ ਕਰਨਾ ਨਹੀਂ, ਕਿਸੇ ਦੇ ਕਰਦੇ ਦੇ ਵਿੱਚ ਲੱਤਾਂ ਮਾਰਨੀਆਂ ਲਿਆ ਕੇ ਵੀ ਇਹ ਕਿਉਂ ਕਰਦਾ। ਚਲੋ ਸੋਚ ਹੁੰਦੀ ਹੈ ਜੀ ਹੈ ਨਾ, ਉਹ ਉਵੇਂ ਉਵੇਂ ਚੱਲੀ ਜਾਂਦੀ ਹੈ, ਆਪਾਂ ਇਹ 'ਚ ਕੀ ਕਰ ਸਕਦੇ ਹਾਂ। ਕਹਿਣ ਵਾਲੇ ਵੀ ਨਾਲ ਹੀ ਹੈ, ਦੱਸਣ ਵਾਲੇ ਵੀ ਨਾਲ ਹੀ ਹੈ, ਅਤੇ ਅਗਾਂਹ ਸੁਣ ਕੇ ਗੁੱਸਾ ਕਰਨ ਵਾਲੀ ਸੁਖਬੀਰ ਕੌਰ ਇਕੱਲੀ ਰਹਿ ਜਾਂਦੀ ਹੈ, ਹੈ ਨਾ ਜੀ। ਕਿੱਧਰ ਗਿਆ ਆਪਣਾ ਕਟਰ? ਚਲੋ ਜੀ, ਆਪਾਂ ਤਾਂ ਮਿਹਨਤ ਕਰਨੀ ਆ, ਆਪਦੀ ਕੰਮ ਕਰਨਾ ਤੇ ਕਰੀ ਜਾਂਦੇ ਹਾਂ। ਆਪਣਾ ਕਿਸੇ 'ਤੇ ਕੋਈ ਗੁੱਸਾ ਗਿਲਾ ਨਹੀਂ ਗਾ, ਜੋ ਕਿਸੇ ਨੇ ਕਹਿਣਾ ਸੁਣਾਉਣਾ ਕਹੀ ਜਾਵੇ, ਕੋਈ ਫਰਕ ਨਹੀਂ ਪੈਂਦਾ ਜੀ ਆਪਾਂ ਨੂੰ ਇਹਨਾਂ ਚੀਜ਼ਾਂ ਦਾ। ਆਪਾਂ ਤਾਂ ਆਪਦਾ ਕੰਮ ਕਰਨਾ ਬਸ। ਬੰਦੇ ਦੇ ਮਾਰਿਆ ਤਾਂ ਮਰਦੇ ਨਹੀਂ, ਬਸ ਰੱਬ ਨਾ ਮਾਰੇ। ਰੱਬ ਦੀ ਪਰਵਾਹ ਕਰਦੇ ਹਾਂ ਜੀ ਆਪਾਂ, ਹੋਰ ਕਿਸੇ ਦੀ ਨਹੀਂ ਕਰਦੇ।
ਉਹ ਇਹ ਸੌਖਾ ਵੀ ਹੈ ਜੀ, ਅਤੇ ਪਰ ਇਹਦੇ 'ਤੇ ਚਿਰ ਕਾਫੀ ਲੱਗ ਜਾਂਦਾ, ਕਿਉਂਕਿ ਜੀ ਫਿਰ ਜਾਲ ਪਾਉਣਾ ਹੁੰਦਾ ਸਾਰੇ 'ਤੇ, ਜਾਲ ਨਾਲ ਇਹ ਕੰਮ ਹੋ ਜਾਂਦਾ। ਐਂ ਆ ਗੱਲ। ਚਲੋ ਚੱਲੀ ਜਾਂਦਾ ਜੀ। ਹਾਂ, ਆਪਾਂ ਪਹਿਲੀ ਵਾਰ ਸੂਟ ਹੀ ਕੱਢੇ ਆ ਜੀ, ਅਤੇ ਉਂਝ ਜਿਵੇਂ ਹੈ ਨਾ ਅੱਗੇ ਲੋਕ ਚਾਦਰਾਂ ਚੂਦਰਾਂ ਕੱਢਦੇ ਹੁੰਦੇ ਸੀ, ਆਪਾਂ ਨਹੀਂ ਕੱਢੀਆਂ ਜੀ, ਮੇਰੀਆਂ ਭੈਣਾਂ ਨੇ ਕੱਢੀਆਂ ਸੀ ਚਾਦਰਾਂ। ਆਪਣੇ ਕੋਲ ਬਹੁਤ ਆ ਕੱਢੀਆਂ ਹੋਈਆਂ, ਭੈਣਾਂ ਨੇ ਕੱਢੀਆਂ ਮੇਰੀਆਂ ਨੇ, ਮੈਂ ਨਹੀਂ ਕੱਢੀਆਂ ਹੈਗੀਆਂ। ਅਤੇ ਨਾ ਹੀ ਆਪਾਂ ਇਹਨਾਂ ਚੀਜ਼ਾਂ 'ਚ ਪਹਿਲਾਂ ਇੰਟਰਸਟ ਸੀਗਾ, ਅਤੇ ਹੁਣ ਤਾਂ ਸੁੱਖ ਨਾਲ ਕੰਮ ਹੀ ਇਹ ਬਹੁਤ ਸੌਖਾ, ਬਹੁਤ ਵਧੀਆ ਲੱਗਦਾ ਜੀ। ਅਤੇ ਭੈਣ ਹੋਰੀਆਂ ਨੇ ਬਹੁਤ ਚਾਦਰਾਂ ਕੱਢੀਆਂ ਜੀ, ਬਹੁਤ। ਇੱਕ ਡਿਜ਼ਾਇਨ ਦੀਆਂ ਘੱਟੋ ਘੱਟ ਉਹਨਾਂ ਨੇ ਚਾਰ ਚਾਰ ਪੰਜ ਪੰਜ ਚਾਦਰਾਂ ਕੱਢੀਆਂ ਹੋਈਆਂ। ਸਾਰੇ ਜਾਲ ਵਗੈਰਾ ਦੀਆਂ ਹੁੰਦੀਆਂ ਜਿਹੜੀਆਂ ਅੱਗੇ ਜਾਲ ਪਾ ਪਾ ਕੱਢਦੀਆਂ ਸੀ ਡਬਲ ਬੈੱਡ ਦੀਆਂ, ਉਹ ਸਾਰੀਆਂ ਕੱਢੀਆਂ ਹੋਈਆਂ। ਅਤੇ ਉਦੋਂ ਟਰੈਂਡ ਸੀਗਾ ਜੀ ਇਹਨਾਂ ਚੀਜ਼ਾਂ ਦਾ, ਉਦੋਂ ਕੱਢਦੇ ਰਹਿੰਦੇ ਸੀ ਲੋਕ ਨਾ। ਕਿਉਂ ਹੁਣ ਤਾਂ ਬਸ ਪੜ੍ਹਾਈ ਮੇਨ ਹੋ ਗਈ, ਪੜ੍ਹਾਈ 'ਤੇ ਕੰਪਲੀਟਡ ਹੋ ਜਾਂਦੀ ਹੈ ਵਰਕ ਨਾਲ। ਚਲੋ ਪੜ੍ਹਾਈ, ਜਿਹੜਾ ਬੱਚਾ ਪੜ੍ਹਿਆ ਵੀ ਉਹ ਜ਼ਿਆਦਾ ਐਜੂਕੇਟਡ, ਇਹੋ ਜਿਹੇ ਕੰਮ ਵਾਲੇ ਨੂੰ ਤਾਂ ਦੁਨੀਆ ਸਮਝਦੀ ਕੁਛ ਨਹੀਂ। ਅਤੇ ਪਰ ਮਿਹਨਤ ਹਰ ਇੱਕ ਕੰਮ ਦੇ ਵਿੱਚ ਹੀ ਹੁੰਦੀ ਹੈ ਜੀ, ਚਾਹੇ ਉਹ ਪੜ੍ਹਾਈ ਹੈ, ਚਾਹੇ ਕੋਈ ਉਹ ਸਿਲਾਈ ਹੈ, ਚਾਹੇ ਕਢਾਈ ਹੈ, ਕੁਛ ਵੀ ਹੈ। ਚਲੋ ਜੀ ਆਪਾਂ ਆਪਦਾ ਕੰਮ ਕਰਦੇ ਹਾਂ, ਮੁੱਕਦੀ ਗੱਲ ਇੱਥੇ ਆ ਜਾਂਦੀ ਹੈ ਨਾ, ਕਿਸੇ ਦੀ ਗੁਲਾਮੀ ਨਹੀਂ ਹੈਗੀ ਹੈ। ਕਿਸੇ ਦੀ ਗੁਲਾਮੀ 'ਚ ਅਗਲਾ ਸੌ ਕੁਛ ਸੁਣਦਾ, ਆਪਾਂ ਆਪਦੀ ਮਰਜ਼ੀ ਦਾ ਕਰਦੇ ਹਾਂ। ਸੋ ਵਧੀਆ ਜੀ, ਚਲੋ ਕੋਈ ਨਹੀਂ, ਥੋੜ੍ਹਾ ਕਰ ਲਾਂਗੇ ਜਿੰਨਾ ਕੁ ਆਪਣੇ ਤੋਂ ਹੋਇਆ, ਪਰ ਕਿਸੇ ਦੀ ਗੁਲਾਮੀ ਨਹੀਂ ਕਰਦੇ, ਆਪਦੀ ਕਰਦੇ ਹਾਂ ਟੌਰ ਨਾਲ।
ਪੀਨ ਕਰਨਾ ਕਿ ਐਂ ਲੈ ਕੇ ਜਾਓਗੇ?
ਪੀਨ ਕਰ ਲਿਆ।
ਚਲੋ ਠੀਕ ਹੈ ਜੀ, ਫਿਰ ਹਨਾ ਅੱਜ ਦੇ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਇਸ ਤਰ੍ਹਾਂ ਆਪਾਂ ਸਾਰੇ ਨਾ ਡੱਬੇ ਹੀ ਮੰਗਾਏ ਹੋਏ ਆ ਜੀ ਇਹ ਕਢਾਈ ਵਾਲੇ ਵੀ ਗੁੱਟਿਆਂ ਦੇ। ਫਿਰ ਧਾਗਾ ਥੁੜ ਜਾਂਦਾ, ਫਿਰ ਦੁਬਾਰਾ ਨਾਲ ਦਾ ਨਹੀਂ ਮਿਲਦਾ, ਫਿਰ ਔਖਾ ਹੋ ਜਾਂਦਾ। ਤੇ ਸਹਿਜ ਨੇ ਸਾਰਿਆਂ 'ਤੇ ਐਵੇਂ ਲਿਖਤਾ, ਐਂ ਪਤਾ ਨਹੀਂ ਕਿਹੜੇ ਇਸ ਤਰੀਕੇ ਨਾਲ ਸਹੀ ਹੈ। ਮੰਮੀਆਂ ਦਾ ਫਿਰ ਡੱਬੇ ਖੋਲ੍ਹ ਕੇ ਵੇਖਣ ਦੀ ਲੋੜ ਨਹੀਂ, ਸਾਰਿਆਂ 'ਤੇ ਲਿਖ ਰੱਖਿਆ ਉਹਨੇ ਇੰਗਲਿਸ਼ ਨਾਲ, ਚੇਪੀ 'ਤੇ ਲਿਖ ਕੇ ਤੇ ਨਾਲ ਚਿਪਕਾ ਤੀਆਂ। ਤੇ ਬਾਕੀ ਜਦੋਂ ਮੈਨੂੰ ਕਿਸੇ ਵੀ ਥਰੈਡ ਦੀ ਲੋੜ ਹੁੰਦੀ ਹੈ ਹਨਾ, ਤਾਂ ਫਿਰ ਘਰੋਂ ਹੀ ਔਡਰ ਕਰ ਦਿੰਦੇ ਹਾਂ ਤੇ ਉਹ ਵੀਰੇ ਭੇਜ ਦਿੰਦੇ ਆ, ਪੈਸੇ ਉਹਨਾਂ ਨੂੰ ਪੇ ਕਰ ਦਈਦੇ ਆ। ਤੇ ਹੋਰ ਵਧੀਆ ਜੀ ਹਨਾ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ, ਮੇਰੀ ਹੱਥ ਬੰਨ੍ਹ ਕੇ ਰਿਕੁਐਸਟ ਹੈ। ਤੇ ਵੀਡੀਓ ਸ਼ੁਰੂ ਤੋਂ ਐਂਡ ਤੱਕ ਸਾਰੀ ਵੇਖਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ, ਥੋੜ੍ਹਾ ਜਿਹਾ ਸਪੋਰਟ ਕਰ ਦਿਆ ਕਰੋ ਭੈਣ ਨੂੰ ਆਪਦੀ ਨੂੰ। ਥੋੜ੍ਹੇ ਜਿਹੇ ਸਪੋਰਟ ਨਾਲ ਆਪਾਂ ਬਹੁਤ ਅੱਗੇ ਹੋ ਜਾਂਗੇ ਤੇ ਤੁਹਾਡੇ ਸਪੋਰਟ ਦੀ ਇੰਨੀ ਕੁ ਆਪਾਂ ਨੂੰ ਲੋੜ ਹੈ। ਬਹੁਤ ਵਧੀਆ। ਬਾਕੀ ਜੀ ਸਤਿਕਾਰ ਮਾਣ ਤੁਸੀਂ ਬਹੁਤ ਵਧੀਆ ਇੱਜ਼ਤ ਬਖਸ਼ਦੇ ਹੋ ਜੀ, ਬਹੁਤ ਪਿਆਰਾ ਲੱਗਦਾ, ਬਹੁਤ ਪਿਆਰੇ ਪਿਆਰੇ ਕਮੈਂਟ ਕਰਦੇ ਹੋ, ਫੋਨ 'ਤੇ ਵੀ ਬਹੁਤ ਵਧੀਆ ਸਪੋਰਟ ਕਰਦੇ ਹੋ। ਜੇ ਫੋਨ ਕਰਦੇ ਆ ਕੋਈ ਭੈਣ ਭਰਾ, ਪੁੱਛਦੇ ਆ ਹਾਲ ਚਾਲ, ਬਹੁਤ ਵਧੀਆ ਲੱਗਦਾ ਜੀ, ਬਹੁਤ ਵਧੀਆ ਲੱਗਦਾ। ਤੇ ਕਿਉਂਕਿ ਜੀ ਦੁਨੀਆਂਦਾਰੀ ਪਿਆਰ ਸਤਿਕਾਰ ਨਾਲ ਹੀ ਚੱਲਦੀ ਆ ਹਨਾ। ਤੇ ਬਾਕੀ ਆਪਾਂ ਕਰਦੇ ਹਾਂ ਅੱਜ ਦੇ ਬਲੌਗ ਦਾ ਆਪਾਂ ਇੱਥੇ ਐਂਡ। ਤੁਹਾਨੂੰ ਕਿਸੇ ਨਵੇਂ ਬਲੌਗ ਨਾਲ ਮਿਲਾਂਗੇ ਕੱਲ੍ਹ, ਕੁਛ ਹੋਰ ਨਵਾਂ ਲੈ ਕੇ ਆਵਾਂਗੇ ਜੀ। ਚਲੋ, ਸਬਸਕ੍ਰਾਈਬ ਵੀ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ, ਠੀਕ ਹੈ ਜੀ। ਓਕੇ, ਬਾਏ, ਸਤਿ ਸ਼੍ਰੀ ਅਕਾਲ ਜੀ।